ਮੇਰਾ ਨਾਮ ਦਲਜੀਤ ਕੌਰ ਹੈ, ਉਰਫ ਕਾਜਲ ਹੈ। ਮੇਰੀ ਦੀਪ ਦਵਾਜ ਵੈਲਫੇਅਰ ਸੋਸਾਇਟੀ ਹੈ, ਜੋ ਕਿ ਕਮਿਊਨਿਟੀ ਬੇਸਡ ਆਰਗੇਨਾਈਜੇਸ਼ਨ ਹੈ। ਅਸੀਂ ਫੀਮੇਲ ਸੈਕਸ ਵਰਕਰ ਜਿੰਨੀਆਂ ਵੀ ਭੈਣਾਂ ਹਾਂ, ਉਹਨਾਂ ਦੇ ਲਈ ਕੰਮ ਕਰਦੇ ਹਾਂ। ਸਾਡੀ ਇਹ ਪੰਜਾਬ ਸਟੇਟ ਲੈਵਲ ਦੇ ਵਿੱਚ ਸਾਡੀ ਸੀਪੀਓ ਹੈ, ਜੋ ਕਿ ਅੰਮ੍ਰਿਤਸਰ ਦੇ ਵਿੱਚ ਹੈ, ਮਜੀਠਾ ਰੋਡ ਤੇ ਸਾਡਾ ਆਫਿਸ ਆ। ਅਸੀਂ ਆਪਣੀਆਂ ਉਹਨਾਂ ਭੈਣਾਂ ਲਈ ਕੰਮ ਕਰਦੇ ਹਾਂ ਜਿਹੜੀਆਂ ਕਿਸੇ ਵੀ ਨੀਡ ਵਾਸਤੇ, ਆਪਣੀ ਪ੍ਰੋਬਲਮ ਦੇ ਲਈ ਇਸ ਦਲਦਲ ਵੱਲ ਨੂੰ ਜਾ ਰਹੀਆਂ ਨੇ, ਉਹਦੇ ਵਿੱਚ ਆ ਚੁੱਕੀਆਂ ਨੇ। ਅਸੀਂ ਉਹਨਾਂ ਨੂੰ HIV ਬਾਰੇ ਅਵੇਅਰਨੈਸ ਕਰਦੇ ਹਾਂ। ਬਹੁਤ ਸਾਰੀਆਂ ਗੌਰਮੈਂਟ ਦੀਆਂ ਹੈਲਥ ਸਰਵਿਸ ਆ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਜੋੜਿਆ ਜਾਂਦਾ ਹੈ, ਜਿਹੜੀਆਂ ਕਿ ਗੌਰਮੈਂਟ ਹਸਪੀਟਲ ਦੇ ਵਿੱਚ ਫ੍ਰੀ ਆਫ ਕਾਸਟ ਹਨ। ਉਹਨਾਂ ਨੂੰ ਉੱਥੋਂ ਤੱਕ ਪਹੁੰਚਾਇਆ ਜਾਂਦਾ ਹੈ, ਤਾਂ ਜੋ ਉਹਨਾਂ ਦੇ ਕੋਲ ਬਹੁਤ ਪੈਸਾ ਘੱਟ ਹੋਣ ਦੇ ਕਾਰਨ ਉਹ ਆਪਣੇ ਸਰੀਰ ਵੱਲ ਧਿਆਨ ਨਹੀਂ ਦੇ ਪਾਉਂਦੀਆਂ। ਉਹਨਾਂ ਨੂੰ ਗੌਰਮੈਂਟ ਦਾ ਜਿਹੜਾ ਟ੍ਰੀਟਮੈਂਟ ਹੈ, ਉਹਦੇ ਨਾਲ ਪ੍ਰੋਪਰਲੀ ਜੋੜਿਆ ਜਾਂਦਾ ਹੈ। HIV awareness camp ਕੀਤੇ ਜਾਂਦੇ ਹਨ। ਇਸ ਤੋਂ ਇਲਾਵਾ ਸਾਡੀ ਸੁਸਾਇਟੀ ਹੈ ਜਿਹੜੀ, ਉਹ ਸੋਸ਼ਲ ਸਕੀਮ ਦਾ ਜਿੰਨਾ ਵੀ ਸਕੀਮ ਹੈਗੀਆਂ, ਟੋਟਲ 15 ਤੋਂ 20 ਸਕੀਮਸ ਆ ਜਿਹੜੀਆਂ ਕਿ ਸਾਡੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਪਰੰਤੂ ਸਾਡੀਆਂ ਭੈਣਾਂ ਨੂੰ ਇਸ ਚੀਜ਼ ਬਾਰੇ ਅਵੇਅਰਨੈਸ ਨਹੀਂ ਹੈਗੀ ਤੇ ਉਹ ਇਸ ਸਕੀਮ ਦੇ ਨਾਲ ਨਹੀਂ ਜੁੜ ਪਾ ਰਹੀਆਂ। ਜਿਵੇਂ ਕਿ ਉਹਨਾਂ ਦੇ ਆਧਾਰ card, PAN card, voter card, zero balance account, ਇਹ ਸਭ ਕੁਝ ਉਹਨਾਂ ਦੇ ਕੋਲ ਨਾ ਹੋਣ ਦੇ ਕਾਰਨ ਉਹ ਕੋਈ ਵੀ ਗੌਰਮੈਂਟ ਦੀ ਜਿਹੜੀ ਸਰਵਿਸ ਆ, ਉਹ ਨਹੀਂ ਲੈ ਪਾਉਂਦੀਆਂ। ਅਸੀਂ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਅਲੱਗ-ਅਲੱਗ ਕੈਂਪ ਆਰਗੇਨਾਈਜ਼ ਕਰਦੇ ਹਾਂ। ਜਿਸ ਤਰ੍ਹਾਂ ਕਿ ਹੁਣ ਬਹੁਤ ਸਾਰੀ ਪਾਪੂਲੇਸ਼ਨ ਹੈ ਜਿਨ੍ਹਾਂ ਦੇ ਕੋਲ ਆਪਣੇ ਪੈਨ ਕਾਰਡ ਹੀ ਨਹੀਂ ਹੈ, ਵੋਟਰ ਕਾਰਡ ਹੀ ਨਹੀਂ ਹੈ, ਉਹ ਕਿਤੇ ਵੀ ਆਪਣੀ ਵੋਟ ਪਾਉਣ ਲਈ ਨਹੀਂ ਜਾ ਸਕਦੇ ਜਦ ਤੱਕ ਉਹਨਾਂ ਦੇ ਕੋਲ ਵੋਟਰ ਕਾਰਡ ਨਹੀਂ ਹੈ। ਸਾਡੇ ਕੋਲ ਬਹੁਤ ਸਾਰੀ ਪਾਪੂਲੇਸ਼ਨ ਸੀ ਜਿਹੜੀ ਕਿ ਅਦਰ ਸਟੇਟ ਤੋਂ ਸਾਡੇ ਅੰਮ੍ਰਿਤਸਰ ਦੇ ਵਿੱਚ ਰਹਿ ਰਹੀ ਸੀ। ਉਹਨਾਂ ਦਾ ਕੋਈ ਗਾਰਡੀਅਨ ਨਾ ਹੋਣ ਕਾਰਨ ਉਹ ਆਪਣਾ ਆਧਾਰ ਕਾਰਡ ਨਹੀਂ ਬਣਾ ਰਹੀਆਂ ਸੀ, ਉਹਨਾਂ ਦਾ ਵੋਟਰ ਕਾਰਡ ਨਹੀਂ ਬਣ ਰਿਹਾ ਸੀ। ਅਸੀਂ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਦੇ ਨਾਲ ਇੱਕ ਮੀਟਿੰਗ ਕੀਤੀ, ਜਿਸ ਦੇ ਵਿੱਚ ਸਾਡੀ ਸੁਸਾਇਟੀ ਨੂੰ ਗਾਰਡੀਅਨ ਦਾ ਨਾਮ ਦਿੱਤਾ ਗਿਆ। ਹੁਣ ਸਾਡੇ ਕੋਲ ਜਿੰਨੀ ਵੀ ਇਹੋ ਜਿਹੀ ਕੋਈ ਵੀ ਪਾਪੂਲੇਸ਼ਨ ਆਉਂਦੀ ਹੈ, ਉਹਨਾਂ ਦੀ ਜੇਕਰ ਕੋਈ ਆਧਾਰ ਕਾਰਡ ਨਹੀਂ ਹੈ, ਉਹਨਾਂ ਦਾ ਪ੍ਰੋਪਰਲੀ ਰੈਜ਼ੀਡੈਂਸ ਐਡਰੈਸ ਨਹੀਂ ਹੈ, ਸਾਡੀ ਜਿਹੜੀ ਸੀਪੀਓ, ਸਾਡੀ ਸੁਸਾਇਟੀ ਹੈ, ਉਹਨਾਂ ਦਾ ਗਾਰਡੀਅਨ ਦੇ ਤੌਰ ਤੇ ਐਜ਼ ਇੱਕ ਕੰਮ ਕਰਦੀ ਹੈ ਤੇ ਉਹਨਾਂ ਨੂੰ ਇਹ ਫੈਸਿਲਿਟੀ ਨਾਲ ਜੋੜਿਆ ਜਾਂਦਾ ਹੈ, ਤਾਂ ਜੋ ਕਿਸੇ ਵੀ ਗੌਰਮੈਂਟ ਦੀ ਸਰਵਿਸ ਤੋਂ ਵਾਂਝੇ ਨਾ ਰਹਿ ਸਕਣ।
ਕੋਈ ਚਾਰਜਿਸ ਵੀ ਇਹਦਾ?
ਨਹੀਂ, ਇਸ ਦਾ ਕੋਈ ਚਾਰਜਿਸ ਨਹੀਂ ਲਿਆ ਜਾਂਦਾ। ਓਨਲੀ ਜੋ ਗੌਰਮੈਂਟ ਫੀਸ ਹੁੰਦੀ ਹੈ, ਉਹੀ ਪੇ ਕਰਨੀ ਹੁੰਦੀ ਹੈ। ਉਹਦੇ ਵਿੱਚ ਵੀ ਜੋ ਸਾਡੀ ਨੀਡੀ ਕੋਈ ਵੀ ਸਾਡਾ HIV ਦਾ ਪਾਰਟ PLHIV person ਹੁੰਦਾ, ਅਸੀਂ ਉਹਦੇ ਕੋਲੋਂ ਇਹ ਜਿਹੜੀ ਫੀਸ ਆ ਉਹ ਨਹੀਂ ਲੈ ਪਾਉਂਦੇ। ਉਹ ਸਾਡੀ ਬੋਰਡ ਮੈਂਬਰ ਜਿਹੜੇ ਆ ਉਹ ਪੇ ਕਰਦੇ ਆ।
ਲੋਕਾਂ ਵੱਲੋਂ ਕਿੱਦਾਂ ਦਾ ਸਹਿਯੋਗ ਕੀਤਾ ਜਾ ਰਿਹਾ?
ਲੋਕਾਂ ਵੱਲੋਂ ਸਾਨੂੰ ਪਹਿਲੇ ਪਹਿਲੇ ਬਹੁਤ ਇਸ ਚੀਜ਼ ਦੇ ਵਿੱਚ ਸੰਘਰਸ਼ ਸੀ ਸਾਡਾ ਇੱਕ, ਬਹੁਤ ਸਾਰੀਆਂ ਰੁਕਾਵਟਾਂ ਆ ਰਹੀਆਂ ਸੀ, ਬਹੁਤ ਸਾਰੇ ਨੈਗੇਟਿਵ ਸਟੇਕ ਹੋਲਡਰ ਸੀ, ਬਹੁਤ ਸਾਰੇ ਪੋਜ਼ਿਟਿਵ ਸਟੇਕ ਹੋਲਡਰ ਸੀ। ਬਟ ਜਿਵੇਂ ਜਿਵੇਂ ਹੁਣ ਸਾਡੀ ਅਵੇਅਰਨੈਸ ਉਹਨਾਂ ਤੱਕ ਜਾ ਰਹੀ ਹੈ, ਉਹਨਾਂ ਦਾ ਸਾਡੇ ਪ੍ਰਤੀ ਬਹੁਤ ਵਧੀਆ ਬਿਹੇਵੀਅਰ ਹੋ ਰਿਹਾ ਵਾ। ਖੁਦ ਸਾਨੂੰ ਕਾਲ ਆਉਂਦੀ ਹੈ ਕਿ ਮੈਡਮ, ਇਸ ਜਗ੍ਹਾ ਤੇ ਇੰਨੀ ਪਾਪੂਲੇਸ਼ਨ ਹੈ ਜਿਨ੍ਹਾਂ ਨੂੰ ਇਸ ਸਰਵਿਸ ਦੀ ਜ਼ਰੂਰਤ ਹੈ। ਪਹਿਲਾਂ ਅਸੀਂ HIV awareness ਦਾ ਕਿਤੇ ਵੀ ਕੈਂਪ ਆਰਗੇਨਾਈਜ਼ ਕਰਦੇ ਸੀ, ਸਾਨੂੰ ਉੱਥੇ ਇੱਕ ਤਰ੍ਹਾਂ ਦਾ ਸਟਿਗਮਾ ਹੀ ਮਿਲਦਾ ਸੀ, ਪਰੰਤੂ ਹੁਣ ਇਸ ਤਰ੍ਹਾਂ ਦੀ ਕੋਈ ਵੀ ਸਾਡੇ ਨਾਲ ਸਟਿਗਮਾ, ਬਿਹੇਵੀਅਰ ਉਹਨਾਂ ਦਾ ਜਿਹੜਾ ਬਹੁਤ ਵਧੀਆ ਹੋ ਚੁੱਕਿਆ ਹੈ। ਉੱਥੋਂ ਦੇ ਜੋ ਮੇਨ ਸਰਪੰਚ, ਮੈਂਬਰ ਜਾਂ ਕੋਈ ਚੇਅਰਮੈਨ ਪਰਸਨ ਨੇ, ਉਹਨਾਂ ਦੇ ਨਾਲ ਸਾਡੀ ਇੱਕ ਸਭ ਤੋਂ ਪਹਿਲੇ ਮੀਟਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਕੈਂਪ ਬਾਰੇ ਡਿਟੇਲ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਸਾਡਾ ਕੈਂਪ ਆਰਗੇਨਾਈਜ਼ ਕੀਤਾ ਜਾਂਦਾ ਹੈ।
ਮਹਿਲਾਵਾਂ ਨੂੰ ਕਿੱਦਾਂ ਦਾ ਲੱਗਦਾ ਜਦੋਂ ਤੁਸੀਂ ਇਹ ਜਾਣਕਾਰੀ ਦਿੰਦੇ ਹੋ?
ਮਹਿਲਾਵਾਂ ਨੂੰ ਬਹੁਤ ਵਧੀਆ ਲੱਗਦਾ ਹੈ, ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਬਾਰੇ ਗੱਲ ਕਰਾਂ, ਕਿਉਂਕਿ ਮੈਂ ਵੀ ਇੱਕ ਔਰਤ ਹਾਂ। ਔਰਤ ਹੋਣ ਦੇ ਨਾਤੇ ਕਦੀ ਵੀ ਕਿਸੇ ਔਰਤ ਨੂੰ ਉਹਦੀ ਜੋ ਵੀ ਉਹਦੀ ਗੌਰਮੈਂਟ ਵੱਲੋਂ ਜਾਂ ਉਹਨੂੰ ਸਮਾਜ ਦੇ ਵਿੱਚ ਇੱਕ ਦਰਜਾ ਹੈ, ਉਹ ਮਿਲਣਾ ਜ਼ਰੂਰੀ ਹੈ। ਆਮ ਜਿਸ ਤਰ੍ਹਾਂ ਇੱਕ ਔਰਤ ਦਾ ਦਰਜਾ ਹੈ, ਉਸੇ ਤਰ੍ਹਾਂ ਹੀ ਇੱਕ ਫੀਮੇਲ ਸੈਕਸ ਵਰਕਰ ਦਾ ਵੀ ਉਹੀ ਦਰਜਾ ਹੈ। ਉਹਨੂੰ ਵੀ ਸਮਾਜ ਦੇ ਵਿੱਚ ਉਨਾ ਹੀ ਇੱਜ਼ਤ ਮਾਣ, ਉਨਾ ਹੀ ਉਹਦਾ ਵੀ ਅਧਿਕਾਰ ਹੈ, ਜਿਸ ਤਰ੍ਹਾਂ ਇੱਕ ਆਮ ਔਰਤ ਦਾ ਹੈ।
ਤੇ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਲਈ ਫਿਰ ਕੈਂਪ ਸਮੇਂ ਸਿਰ ਇਸ ਤਰ੍ਹਾਂ ਹੀ ਲਗਾਉਂਦੇ ਰਹਿੰਦੇ ਹੋ?
ਹਾਂਜੀ, ਸਾਡੇ ਮੰਥਲੀ ਐਕਸ਼ਨ ਪਲਾਨ ਦੇ ਅਕੋਰਡਿੰਗ ਹੀ ਹੁੰਦਾ। ਸਾਨੂੰ ਜਿੱਥੇ ਲੱਗਦਾ ਕਿ ਸਾਡੀ ਇਸ ਪਾਕਟ ਦੇ ਵਿੱਚ ਜ਼ਿਆਦਾ ਅਵੇਅਰਨੈਸ ਦੀ ਜ਼ਰੂਰਤ ਹੈ। ਪਹਿਲਾਂ ਕਿਸੇ ਚੀਜ਼ ਦਾ ਇੱਕ ਸਰਵੇ ਹੁੰਦਾ, ਉਹ ਕੀਤਾ ਜਾਂਦਾ ਕਿ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਜਾਂਦਾ ਹੈ ਕਿੰਨੀ ਪਾਪੂਲੇਸ਼ਨ ਹੈ ਤੇ ਕਿਸ ਚੀਜ਼ ਦੀ ਡਿਮਾਂਡ ਹੈ ਉਹਨਾਂ ਨੂੰ। ਸਪੋਰਟ ਗਰੁੱਪ ਮੀਟਿੰਗ ਕੀਤੀਆਂ ਜਾਂਦੀਆਂ ਨੇ, ਸੈਂਸਿਟਾਈਜੇਸ਼ਨ ਮੀਟਿੰਗ ਕੀਤੀ ਜਾਂਦੀ ਹੈ, ਜੋ ਕਿ ਗੌਰਮੈਂਟ ਡਿਪਾਰਟਮੈਂਟ ਦੇ ਨਾਲ ਵੀ ਹੋ ਸਕਦੀ ਹੈ, ਪ੍ਰਾਈਵੇਟ ਗੌਰਮੈਂਟ ਡਿਪਾਰਟਮੈਂਟ ਦੇ ਨਾਲ ਵੀ ਹੋ ਸਕਦੀ ਹੈ। ਜਿਹੜੀ ਸਪੋਰਟ ਗਰੁੱਪ ਮੀਟਿੰਗ ਆ, ਉਹ ਸਾਡੀ ਕੀ ਪਾਪੂਲੇਸ਼ਨ ਦੇ ਨਾਲ ਹੁੰਦੀ ਹੈ, ਸਾਰੀਆਂ ਇਹਨਾਂ ਭੈਣਾਂ ਦੇ ਨਾਲ ਬੈਠ ਕੇ ਹੁੰਦੀ ਹੈ।
ਕਿੰਨੀ ਦੇਰ ਬਾਅਦ ਲਗਾਉਂਦੇ ਕੈਂਪ?
ਕੈਂਪ ਸਾਡਾ ਮੰਥ ਦੇ ਵਿੱਚ 4 ਤੋਂ 5 ਵੀ ਹੋ ਜਾਂਦੇ, 5 ਤੋਂ 7 ਵੀ ਹੋ ਸਕਦੇ, ਕਈ ਵਾਰ 10 ਕੈਂਪ ਵੀ ਅਸੀਂ ਆਰਗੇਨਾਈਜ਼ ਕਰ ਸਕਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਮਹਿਲਾਵਾਂ ਨੂੰ, ਫੀਮੇਲਸ ਨੂੰ ਆਪਣੇ ਵੱਲੋਂ?
ਅਸੀਂ ਮਹਿਲਾਵਾਂ ਨੂੰ, ਮੈਂ ਇਹੀ ਅੱਜ ਦਾ ਮੇਰਾ ਮੇਨ ਮੈਸੇਜ ਹੈਗਾ ਕਿ ਜਿਸ ਤਰ੍ਹਾਂ ਸਾਡੀਆਂ ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਪੜ੍ਹੀਆਂ ਨਹੀਂ ਨੇ, ਉਹਨਾਂ ਦੇ ਕੋਲ ਐਜੂਕੇਸ਼ਨ ਨਾ ਹੋਣ ਕਾਰਨ ਉਹ ਇਸ ਲਾਈਨ ਵੱਲ ਨੂੰ ਜਾ ਰਹੀਆਂ ਨੇ। ਜਦੋਂ ਵੀ ਉਹਨਾਂ ਨੂੰ ਡਿਮਾਂਡ ਕੀਤੀ ਜਾਂਦੀ, ਉਹ ਕਹਿ ਰਹੀਆਂ ਕਿ ਸਾਡੇ ਕੋਲ ਐਜੂਕੇਸ਼ਨ ਨਹੀਂ ਹੈ, ਕੋਈ ਸਰਟੀਫਿਕੇਟ ਨਹੀਂ, ਅਸੀਂ ਜੌਬ ਕਿਸ ਤਰ੍ਹਾਂ ਕਰ ਸਕਦੇ ਹਾਂ। ਅਸੀਂ ਸਕਿੱਲ ਡਿਵੈਲਪਮੈਂਟ ਦਾ ਕੋਰਸਸ ਕਰਵਾ ਰਹੇ ਹਾਂ, ਜੋ ਕਿ ਫ੍ਰੀ ਆਫ ਕਾਸਟ ਹੈ। ਬਿਊਟੀਸ਼ਨ ਦਾ ਕੋਰਸ ਆ, ਸਟਿਚਿੰਗ ਦਾ ਕੋਰਸ ਆ, ਜਿਹਦੇ ਵਿੱਚ ਔਰਤਾਂ ਨੂੰ ਸਿਖਲਾਈ ਦਿੱਤੀ ਜਾਵੇਗੀ। ਉਸ ਤੋਂ ਬਾਅਦ ਉਹਨਾਂ ਨੂੰ ਆਪਣਾ ਰੁਜ਼ਗਾਰ ਕਰਨ ਦੇ ਲਈ ਕੋਈ ਨਾ ਕੋਈ ਅੱਗੇ ਦਾ ਸੋਚ ਕੀਤੀ ਜਾਏਗੀ ਉਹਨਾਂ ਦੇ ਨਾਲ ਬੈਠ ਕੇ, ਤਾਂ ਜੋ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਕੇ ਹੀ ਥਮਾਇਆ ਨਾ ਜਾਵੇ ਕਿ ਉਹ ਸਰਟੀਫਿਕੇਟ ਲੈ ਕੇ ਘਰ ਦੁਬਾਰਾ ਤੋਂ ਬੈਠ ਜਾਣ। ਇਸ ਤੋਂ ਬਾਅਦ ਦਾ ਸਾਡਾ ਪਲਾਨ ਇਹ ਹੈ ਕਿ ਜੇਕਰ ਉਹ ਸਿੱਖ ਜਾਂਦੀਆਂ ਨੇ, ਉਹ ਇੱਕ ਜਗ੍ਹਾ ਤੇ ਬੈਠ ਕੇ ਅਸੀਂ ਕੋਈ ਵਰਕਿੰਗ ਇਕੱਠਾ ਕਰੀਏ, ਜਿਹੜਾ ਵਰਕ ਅਸੀਂ ਬੈਠ ਕੇ ਕਰ ਸਕੀਏ, ਤਾਂ ਕਿ ਉਹ ਸਵੇਰ ਤੋਂ ਸ਼ਾਮ ਤੱਕ ਉਹਨਾਂ ਦਾ ਇੱਕ ਇਨਕਮ ਦਾ ਵਧੀਆ ਰਿਸੋਰਸ ਬਣ ਸਕੇ।
ਕੋਈ ਆਨਲਾਈਨ ਵੀ ਤੁਹਾਨੂੰ ਫੋਲੋ ਕਰ ਸਕਦੇ ਜਾਂ ਕੋਈ ਸਾਈਟ ਤੁਹਾਡੀ ਕੋਈ?
ਹਾਂਜੀ, ਆਨਲਾਈਨ ਕਰਨਾ ਚਾਹੋ ਤਾਂ ਤੁਸੀਂ ਕਰ ਸਕਦੇ ਹੋ। ਮੇਰਾ WhatsApp number ਹੈ, ਤਾਂ ਤੁਸੀਂ ਕਾਲਿੰਗ ਕਰ ਸਕਦੇ ਹੋ, ਡਾਇਰੈਕਟਲੀ ਆਫਿਸ ਵੀ ਆ ਸਕਦੇ ਹੋ।
ਕੋਈ ਸਾਈਟ ਤੁਹਾਡੀ ਆਫਿਸ?
ਫੇਸਬੁੱਕ ਹੈ, ਸਾਡੀ ਫੇਸਬੁੱਕ ਹੈ, ਦੀਪ ਦੋਜ਼ ਵੈਲਫੇਅਰ ਸੋਸਾਇਟੀ, ਦੀਪ ਦੋਜ਼ ਵੈਲਫੇਅਰ ਸੋਸਾਇਟੀ।
ਕਿਸ ਨਾਂ ਦੀ ਹੈ? ਠੀਕ ਹੈ।